ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਲਪੇਟ ਵਿੱਚ ਆਇਆ ਹੈ, ਉੱਥੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਅਧਿਕਾਰੀ ਤੇ ਮੰਤਰੀ ਆਪਣੀਆਂ ਆਪਣੀਆਂ ਮੌਜ ਮਸਤੀਆਂ ਵਿੱਚ ਮਸਰੂਫ ਹਨ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ Sromniakalidal ਦੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖਾਨਾ ਨੇ ਅੱਜ ਮੰਡੀ ਗੋਬਿੰਦਗੜ੍ਹ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤੀ। ਉਹਨਾਂ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਉਹ ਵੱਡੀ ਗਿਣਤੀ ਵਿੱਚ ਅੱਗੇ ਆਉਣ ਤਾਂ ਕਿ ਹੜ੍ਹਾਂ ਵਿੱਚ ਡੁੱਬੇ ਲੋਕਾਂ ਦੀ ਸਾਰ ਲਈ ਜਾਵੇ।
ਦੀ ਮਾਰ ਹੇਠ ਆ ਗਿਆ। ਸਰਕਾਰ ਸੁੱਤੀ ਪਈ ਆ। ਸੀਐਮ ਫਿਰਦਾ ਕਿਤੇ ਦੂਜੇ ਦੂਜੇ ਸਟੇਟਾਂ ਫਿਰ ਰਿਹਾ ਪਰਿਵਾਰਾਂ ਨਾਲ, ਕਿਤੇ ਆ ਕੇ ਕਹਿੰਦਾ ਮੈਂ ਜਹਾਜ਼ ਦੇਤਾ। ਗੱਲ ਇਹ ਆ ਵੀ ਇਹ ਦੇਖਣਾ ਚਾਹੀਦਾ ਕਿਹੜੀ ਪਾਰਟੀ ਕੰਮ ਕਰ ਰਹੀ ਹੈ। ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਚਾਹੇ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਹੋਵੇ, ਜਿੱਥੇ ਪੈਂਹਠ ਹਜ਼ਾਰ ਏਕੜ ਲੋਕਾਂ ਦੀ ਜ਼ਮੀਨਾਂ ਐਕਵਾਇਰ ਕਰਨ ਲੱਗੇ ਹੋਏ ਧੱਕੇ ਨਾਲ। Sromniakalidal ਦੇ ਪ੍ਰਧਾਨ ਸਾਹਿਬ ਨੇ ਡਟ ਕੇ ਪਹਿਰਾ ਦਿੱਤਾ, ਧਰਨੇ ਮੁਜ਼ਾਹਰੇ ਹੋਏ, ਮੋਰਚੇ ਦਾ ਐਲਾਨ ਕੀਤਾ ਗਿਆ। ਉਹਨੂੰ ਸਰਕਾਰ ਨੂੰ ਝੁਕਣਾ ਪਿਆ ਲੋਕਾਂ ਦੇ ਰੋਹ ਅੱਗੇ ਤੇ ਅਕਾਲੀਦਲ ਦੇ ਰੋਹ ਦੇ ਅੱਗੇ। ਸੋ ਉਹ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ। ਉਹ ਸਾਰੀ ਸੰਗਤ ਦਾ ਧੰਨਵਾਦ ਕੀਤਾ ਅੱਜ ਉਹਦੇ ਬਾਰੇ, ਕਿਉਂਕਿ ਸਾਰੇ ਬੱਸਾਂ ਭਰ ਕੇ ਧਰਨਿਆਂ ਮੁਜ਼ਾਹਰਿਆਂ ਜਾਂਦੇ ਰਹੇ ਨੇ। ਆਹ ਪਾਣੀ ਦੀ ਗੱਲ ਕਰ ਲਓ, ਅੱਜ ਪੰਜਾਬ ਸਾਰਾ ਪਾਣੀ ਦੀ ਮਾਰ ਹੇਠਾਂ, ਕੋਈ ਸਰਕਾਰ ਨਹੀਂ ਲੱਭ ਰਹੀ, ਕੋਈ ਐਮਐਲਏ ਨਹੀਂ ਲੱਭ ਰਿਹਾ। ਕੇਵਲ ਸੁਖਬੀਰ ਸਿੰਘ ਬਾਦਲ ਆਪਣੇ ਅਕਾਲੀਦਲ ਦੇ ਆਗੂ ਐਸਜੀਪੀਸੀ ਵੱਲੋਂ ਲੰਗਰ ਲਾਏ ਜਾ ਰਹੇ ਨੇ, ਪਸ਼ੂਆਂ ਵਾਸਤੇ ਪੱਠੇ ਚਾਰਾ ਭੇਜਿਆ ਜਾ ਰਿਹਾ, ਦਵਾਈਆਂ ਭੇਜੀਆਂ ਜਾ ਰਹੀਆਂ ਨੇ ਤੇ ਸਰਕਾਰ ਬੁਰੀ ਤਰ੍ਹਾਂ ਫੇਲ ਆ। ਭਗਵੰਤ ਮਾਨ ਅੱਜ ਤੁਸੀਂ ਦੇਖੋ ਕੀ ਉਹਦਾ ਕੀ ਉਹਦੇ ਬਿਹੇਵ ਕੀ ਆ, ਕਹਿੰਦਾ ਮੈਂ ਜਹਾਜ਼ ਜਹਾਜ਼ 'ਚ ਕੀ ਆ ਰਿਹਾ? ਜਹਾਜ਼ ਦੀ ਦੇਣ ਦੀ ਲੋੜ ਨਹੀਂ, ਜਹਾਜ਼ ਸਰਕਾਰ ਦਾ, ਜਹਾਜ਼ ਲੋਕਾਂ ਦਾ। ਕੋਈ ਸੀਐਮ ਅਹਿਸਾਨ ਨਹੀਂ ਕਰ ਰਿਹਾ। ਸੀਐਮ ਨੂੰ ਮੈਂ ਮੈਂ ਕਹਿੰਦਾ ਪਜਾਮੇ ਟੰਗ ਕੇ ਲੋਕਾਂ ਦੇ ਪਿੰਡ ਪਿੰਡ ਜਾਣਾ ਚਾਹੀਦਾ ਤੇ ਬੈਠ ਕੇ ਅੱਜ ਚੰਡੀਗੜ੍ਹ ਬੈਠਾ ਆਪਣੇ ਘਰੇ ਆਰਾਮ ਨਾਲ ਮੌਜਾਂ ਲੈ ਰਿਹਾ। ਸੋ ਇਸ ਕਰਕੇ ਆਪਾਂ ਨੂੰ ਸਿਆਸੀ ਸਿਆਸੀ ਤੌਰ 'ਤੇ ਵੀ ਧਾਰਮਿਕ ਤੌਰ 'ਤੇ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਇਹ ਪਾਰਟੀਆਂ ਬਾਹਰੋਂ ਆ ਕੇ ਪਾਰਟੀਆਂ ਬਣਾ ਕੇ ਸਰਕਾਰਾਂ ਬਣਾਉਂਦੇ ਨੇ, ਪੰਜਾਬ ਨੂੰ ਦੋਨੀ ਹੱਥੀਂ ਲੁੱਟ ਰਹੇ ਨੇ। ਚਾਹੇ ਪਹਿਲਾਂ ਉਹ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਹੁਣ ਝਾੜੂ ਆ। ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ ਤੇ ਇਹਨਾਂ ਨੂੰ ਭਜਾਉਣਾ ਚਾਹੀਦਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ। ਦੂਜਾ, ਜਿੱਥੇ ਹੜ੍ਹ ਹੜ੍ਹ ਦੀ ਸਥਿਤੀ ਬਣੀ ਆ ਜਾਂ ਹੜ੍ਹ ਦਾ ਨੁਕਸਾਨ ਹੋ ਰਿਹਾ, ਉੱਥੇ ਪ੍ਰਧਾਨ ਸਾਹਿਬ ਵੱਲੋਂ ਬੇਨਤੀ ਆ ਕਿ ਸਾਰੇ ਬੰਦੇ ਆਪਾਂ ਪਸ਼ੂਆਂ ਵਾਸਤੇ ਚਾਰਾ ਭੇਜਿਆ ਜਾਵੇ ਅਤੇ ਦਵਾਈਆਂ, ਹਾਂਜੀ, ਰੋਟੀ ਦਾ ਪ੍ਰਬੰਧ ਕੀਤਾ ਜਾਵੇ, ਕਣਕ ਦਾ ਰਾਸ਼ਨ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਜਿਹੜੇ ਬੇਘਰ ਹੋਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਆਪਾਂ ਸਹਾਰਾ ਦੇ ਸਕੀਏ, ਉਹਨਾਂ ਨੂੰ ਮੱਲ੍ਹਮ ਪੱਟੀ ਦੇ ਸਕੀਏ। ਉਹਨੂੰ ਦੇਖਦੇ ਹੋਏ ਬੂਥ ਲੈਵਲ ਦੀ ਮੀਟਿੰਗਾਂ ਹੋ ਰਹੀਆਂ ਨੇ ਸਾਰੀਆਂ, ਪਿੰਡ ਪਿੰਡ ਜਾ ਕੇ ਬੂਥ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ। ਉਹ ਤੋਂ ਬਾਅਦ ਪਿੰਡਾਂ ਦੇ ਜਿਹੜੇ ਚਾਰ ਚਾਰ ਪਿੰਡ, ਪੰਜ ਪੰਜ ਪਿੰਡਾਂ ਦੀ ਬਲਾਕ ਸੰਮਤੀ ਜ਼ੋਨ ਬਣੇ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬਣੇ ਨੇ, ਉਹਨਾਂ ਦੇ ਸਾਰੇ ਮੋਹਤਬਰ ਸੱਜਣ ਆਏ ਹੋਏ ਨੇ ਸਾਰੇ ਸਰਪੰਚ ਸਾਹਿਬ, ਸਾਬਕਾ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, Sromniakalidal ਦੀ ਲੀਡਰਸ਼ਿਪ ਸਾਰੀ, ਨੌਜਵਾਨ ਆਗੂ ਸਾਰੇ ਆਏ ਹੋਏ ਨੇ। ਇਹਨਾਂ ਦੀ ਰਾਏ ਦੇ ਨਾਲ, ਇਹਨਾਂ ਦੀ ਸਲਾਹ ਦੇ ਨਾਲ ਜੋ ਇਸ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਅਨਾਉਂਸ ਕਰਨੇ ਨੇ ਆਪਾਂ ਨੇ। ਸੋ ਇਸ ਕਰਕੇ ਬੜੇ ਚੰਗੇ ਸੁਝਾਅ ਆ ਰਹੇ ਨੇ, ਚੰਗੇ ਉਮੀਦਵਾਰ ਉਤਰ ਰਹੇ ਨੇ ਪਾਰਟੀ ਦੇ ਵੱਲੋਂ, ਕਿਉਂਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਨੇ, ਚਾਹੇ ਹੜ੍ਹਾਂ ਦੀ ਮਾਰ, ਅੱਜ ਪੰਜਾਬ ਸਾਰਾ ਹੜ੍ਹਾਂ ਦੀ ਮਾਰ ਹੇਠ ਆ ਗਿਆ, ਸਰਕਾਰ ਸੁੱਤੀ ਪਈ ਆ। ਵਾਸਤੇ ਚਾਰਾ ਭੇਜਿਆ ਜਾਵੇ ਅਤੇ ਦਵਾਈਆਂ, ਹਾਂਜੀ, ਰੋਟੀ ਦਾ ਪ੍ਰਬੰਧ ਕੀਤਾ ਜਾਵੇ, ਕਣਕ ਦਾ ਰਾਸ਼ਨ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਜਿਹੜੇ ਬੇਘਰ ਹੋਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਆਪਾਂ ਸਹਾਰਾ ਦੇ ਸਕੀਏ, ਉਹਨਾਂ ਨੂੰ ਮੱਲ੍ਹਮ ਪੱਟੀ ਦੇ ਸਕੀਏ। ਧੰਨਵਾਦ।